Rana Balachauriya ਕਤਲ ਮਾਮਲੇ ਦੇ ਵਿੱਚ ਗੈਂਗਸਟਰ ਡੋਨੀ ਬਲ ਦਾ ਇੱਕ ਖੁਲਾਸਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਸਨੇ ਜ਼ਿਕਰ ਕੀਤਾ ਸਿੱਧੂ ਮੂਸੇਵਾਲੇ ਦਾ ਕਿ ਅਸੀਂ ਨੇ ਬਦਲਾ ਲਿਆ Rana Balachauriya ਨੂੰ ਮਾਰ ਕੇ। ਹੋਰ ਵੀ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਗਏ ਨੇ। ਆਖਿਰਕਾਰ ਅੰਦਰਲੀ ਗੱਲ ਕੀ ਆ, ਕਿਸ ਤਰੀਕੇ ਦੇ ਨਾਲ ਇਸ ਕਤਲ ਕਾਂਡ ਨੂੰ ਅੰਜਾਮ ਦਿੱਤਾ ਗਿਆ ਸੀ, ਉਹ ਵੀ ਦੱਸਾਂਗੇ। ਪਰ ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਪੰਕਜ, ਕੀ ਖੁਲਾਸੇ ਕੀਤੇ ਗਏ ਨੇ? ਕਿਉਂਕਿ ਇੱਕ ਵੱਡਾ ਨਾਮ Rana Balachauriya ਕਬੱਡੀ ਦਾ ਪ੍ਰਮੋਟਰ ਸੀ, ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਡੋਨੀ ਬਲ ਦੇ ਵੱਲੋਂ ਕੀ ਖੁਲਾਸੇ ਕੀਤੇ ਗਏ ਨੇ?
ਦੇਖੋ, ਸਭ ਤੋਂ ਪਹਿਲਾਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਸਾਹਮਣੇ ਆਈ ਸੀਗੀ ਔਰ ਉਸ ਦੇ ਵਿੱਚ ਇਹ ਕਿਹਾ ਗਿਆ ਕਿ ਅਸੀਂ ਜਿਹੜਾ ਵੈ ਉਹ ਰਾਣੇ ਨੂੰ ਮਾਰਿਆ, ਅਸੀਂ ਬਦਲਾ ਲਿੱਤਾ ਹੈ। ਬਹੁਤ ਸਾਰੀਆਂ ਗੱਲਾਂ ਉਸ ਦੇ ਵਿੱਚ ਲਿਖੀਆਂ ਗਈਆਂ ਔਰ ਇੱਕ ਬੜੀ ਇੰਟਰਸਟਿੰਗ ਗੱਲ ਲਿਖੀ ਗਈ ਕਿ ਸ਼ਗਨਪ੍ਰੀਤ, ਜਿਹੜਾ ਸਿੱਧੂ ਮੂਸੇਵਾਲੇ ਦਾ ਮੈਨੇਜਰ ਦੱਸਿਆ ਜਾਂਦਾ ਸੀਗਾ, ਉਸਨੇ ਇਸ ਪੂਰੇ ਕਾਂਡ ਨੂੰ ਅੰਜਾਮ ਦੇਣ ਦੇ ਵਿੱਚ ਇੱਕ ਵੱਡਾ ਰੋਲ ਅਦਾ ਕੀਤਾ। ਹਾਲਾਂਕਿ ਜਦੋਂ ਪ੍ਰੈਸ ਕਾਨਫਰੰਸ Mohali police ਦੇ ਵੱਲੋਂ ਕੀਤੀ ਗਈ, ਐਸਐਸਪੀ ਵੱਲੋਂ ਕੀਤੀ ਗਈ, ਉਹਨਾਂ ਨੇ ਇਹ ਕਿਹਾ ਕਿ ਸ਼ਗਨਪ੍ਰੀਤ ਦਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੈ। ਸ਼ਗਨਪ੍ਰੀਤ ਦਾ ਨਾਮ ਸਿਰਫ ਇਸ ਕਰਕੇ ਲਿਆ ਜਾ ਰਿਹਾ ਹੈ ਕਿ ਇਸ ਕੇਸ ਨੂੰ ਹਾਈਪ ਮਿਲੇ, ਇਸ ਕੇਸ ਦੇ ਉੱਤੇ ਇਸ ਨੂੰ ਪੂਰਾ ਇੱਕ ਹਾਈ ਪ੍ਰੋਫਾਈਲ ਬਣਾਇਆ ਜਾਵੇ। ਔਰ ਇਹ ਕਿਹਾ ਕਿ ਦੋ ਸ਼ੂਟਰਾਂ ਦਾ ਜ਼ਿਕਰ ਕੀਤਾ, ਅੰਮ੍ਰਿਤਸਰ ਨਾਲ ਤਾਲੁਕ ਰੱਖਦੇ ਸੀਗੇ ਔਰ ਇਹ ਕਿਹਾ ਗਿਆ ਮੋਹਾਲੀ ਪੁਲਿਸ ਦੇ ਵੱਲੋਂ ਕਿ ਇਹਨਾਂ ਨੂੰ ਜਲਦ ਫੜਿਆ ਜਾਏਗਾ। ਅਗਲੇ ਦਿਨ ਖਬਰ ਸਾਹਮਣੇ ਆਂਦੀ ਹੈ ਕਿ ਮੋਹਾਲੀ ਦੇ ਵਿੱਚ ਸਪੈਸ਼ਲ ਟਾਸਕ ਵੱਲੋਂ ਐਨਕਾਊਂਟਰ ਕੀਤਾ ਜਾਂਦਾ ਹੈ, ਮੋਹਾਲੀ 'ਚ ਐਨਕਾਊਂਟਰ ਕੀਤਾ ਜਾਂਦਾ ਹੈ। ਔਰ ਦੂਜੀ ਖਬਰ ਸਾਹਮਣੇ ਆਂਦੀ ਹੈ ਕਿ ਮੋਹਾਲੀ ਪੁਲਿਸ ਦੀਆਂ ਜਿਹੜੀਆਂ 12 ਟੀਮਾਂ ਬਣੀਆਂ ਸੀਗੀਆਂ ਵੱਖ-ਵੱਖ, ਕੋਈ ਦਿੱਲੀ ਗਈ, ਕੋਈ ਅੰਮ੍ਰਿਤਸਰ ਗਈ, ਤਾਂ ਦਿੱਲੀ ਏਅਰਪੋਰਟ ਤੋਂ ਇੱਕ ਸ਼ਖਸ ਨੂੰ ਫੜਿਆ ਗਿਆ, ਐਸ਼ਪ੍ਰੀਤ ਉਹਦਾ ਨਾਮ ਦੱਸਿਆ ਗਿਆ ਔਰ ਉਹ ਰੂਸ ਜਾਣ ਦੀ ਫਿਰਾਕ ਦੇ ਵਿੱਚ ਸੀਗਾ, ਵਿਦੇਸ਼ ਭੱਜਣ ਵਾਲਾ ਸੀਗਾ। ਉਸ ਵੇਲੇ ਉਸ ਨੂੰ ਪੰਜਾਬ ਪੁਲਿਸ ਨੇ ਉੱਥੋਂ ਦੀ ਲਿਆਂਦਾ। ਹੁਣ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਸੀ ਕਿ ਅਸਲ 'ਚ ਲੱਕੀ ਪਟਿਆਲ ਨੇ ਇਸ ਪੂਰੇ ਕਾਂਡ ਨੂੰ ਅੰਜਾਮ ਦਿੱਤਾ ਹੈ ਜਾਂ ਫਿਰ ਡੋਨੀ ਬਲ ਨੇ ਇਸ ਕਾਂਡ ਨੂੰ ਅੰਜਾਮ ਦਿੱਤਾ ਹੈ। ਤਾਂ ਇੱਕ ਇੰਟਰਵਿਊ ਹੋਇਆ, ਉਸ ਇੰਟਰਵਿਊ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ। ਉਹਨੇ ਦੱਸਿਆ ਕਿ ਮੈਂ ਡੋਲੀ ਬਲ ਗੈਂਗਸਟਰ ਬੋਲ ਰਿਹਾ ਵਾਂ। ਉਹਨੇ ਕਿਹਾ ਕਿ ਰਾਣਾ ਜਿਹੜਾ ਵਾ, Rana Balachauriya ਜਿਹੜਾ ਵਾ, ਉਹ ਲੋਰੈਂਸ ਦਾ ਕਰਿੰਦਾ ਸੀ। ਉਹਨੇ ਕਿਹਾ ਕਿ ਲੋਰੈਂਸ ਦਾ ਕਰਿੰਦਾ ਸੀ, ਕਲੱਬਾਂ ਤੋਂ ਪੈਸੇ ਰੰਗਦਾਰੀ ਜਿਹੜਾ ਵਾ ਉਹ ਲੋਰੈਂਸ ਦੇ ਲਈ ਇਕੱਠੇ ਕਰਦਾ ਸੀਗਾ, ਕਬੱਡੀ ਪਲੇਅਰਾਂ ਤੇ ਆਪਣਾ ਦਬਦਬਾ ਰੱਖਣਾ ਚਾਹੁੰਦਾ ਸੀਗਾ ਔਰ ਇਸ ਵਜ੍ਹਾ ਕਰਕੇ ਅਸੀਂ ਉਸ ਨੂੰ ਮਾਰਿਆ। ਇਸ ਗੱਲ ਦਾ ਵੀ ਜ਼ਿਕਰ ਕਰ ਦਿੱਤਾ ਡੋਨੀ ਬਲ ਦੇ ਵੱਲੋਂ ਕਿ ਜਦੋਂ ਇਹ ਸਾਰਾ ਕਾਂਡ ਕਰਨਾ ਸੀ ਜਾਂ ਕੀਤਾ ਜਾ ਰਿਹਾ ਸੀ ਤਾਂ ਉਸ ਵੇਲੇ ਸ਼ਗਨਪ੍ਰੀਤ ਮੇਰੇ ਨਾਲ ਫੋਨ ਤੇ ਸੀਗਾ।
ਹੂੰ
ਸ਼ਗਨਪ੍ਰੀਤ ਤੇ ਮੈਂ ਅਸੀਂ ਇਕੱਠਿਆਂ ਨੇ Rana Balachauriya ਨੂੰ ਮਾਰਿਆ। ਤਾਂ Raghav, ਤੁਸੀਂ ਅੱਜ ਪਰਿਵਾਰ ਨੂੰ ਮਿਲੇ, ਪਰਿਵਾਰ ਦੇ ਨਾਲ ਗੱਲਬਾਤ ਕੀਤੀ। ਉਹ ਪਰਿਵਾਰ ਜਿੱਥੇ ਕੁਝ ਦਿਨ ਪਹਿਲਾਂ ਖੁਸ਼ੀਆਂ ਸੀ, ਅੱਜ ਉੱਥੇ ਮਾਤਮ ਪਸਰਿਆ ਹੋਇਆ ਹੈ। ਅੱਜ ਹਰ ਕੋਈ ਇਹ ਕਹਿ ਰਿਹਾ ਕਿ ਉਸ ਦਿਨ ਜੇ ਪੁੱਤ ਬਾਹਰ ਨਾ ਗਿਆ ਹੁੰਦਾ ਤਾਂ ਇਹ ਕਾਂਡ ਨਹੀਂ ਹੋਣਾ ਸੀ।
ਹੂੰ
ਪਰਿਵਾਰ ਦਾ ਕੀ ਕਹਿਣਾ ਹੈ? ਪਰਿਵਾਰ ਰਜਵਾੜਾ ਪਰਿਵਾਰ ਵੀ ਦੱਸਿਆ ਜਾਂਦਾ ਹੈ। ਕਿਵੇਂ ਪਿੰਡ ਵਾਲਿਆਂ ਦਾ ਕੀ ਕਹਿਣਾ ਸੀ, ਤੁਹਾਡੀ ਕੀ ਗੱਲਬਾਤ ਜਿਹੜੀ ਅੱਜ ਉੱਥੇ ਹੋਈ ਹੈ?
ਬਿਲਕੁਲ, ਦੇਖੋ, ਪਿਓ ਤਾਂ ਸੁੱਧਬੁੱਧ ਹੋਇਆ ਪਿਆ ਸੀ, ਪਿਓ ਨੂੰ ਤਾਂ ਕੁਝ ਸਮਝ ਨਹੀਂ ਆ ਰਹੀ ਸੀ, ਪਰ ਕਿਤੇ ਨਾ ਕਿਤੇ ਆਰਮੀ ਬੈਕਗ੍ਰਾਉਂਡ ਹੈ ਤੇ ਇੱਕ ਹੌਸਲਾ ਜ਼ਰੂਰ ਦੇਖਣ 'ਚ ਮਿਲਿਆ, ਕਿਉਂਕਿ ਗੱਲਬਾਤ ਜ਼ਰੂਰ ਕੀਤੀ ਤੇ ਜੋ ਕਿਸੇ ਦਾ ਪੁੱਤ ਮਰਿਆ ਹੋਇਆ ਬੰਦਾ ਵੈਸੇ ਨਹੀਂ ਬੋਲ ਪਾਉਂਦਾ, ਪਰ ਉਹਨਾਂ ਨੇ ਆਪਣੀ ਗੱਲ ਰੱਖੀ, ਕਿਉਂਕਿ ਜਦੋਂ ਦਾ ਡੋਨੀਵਾਲ ਦਾ ਇੰਟਰਵਿਊ ਆਇਆ ਹੈਗਾ ਉਹਦੇ ਵਿੱਚ ਉਹਨੇ ਬਹੁਤ ਸਾਰੀ ਗੱਲਾਂ ਕੀਤੀਆਂ। ਉਹਨੇ ਖਾਸ ਤੌਰ ਤੇ ਕਿਹਾ ਕਿ ਲਾਰੈਂਸ ਲਈ ਰੰਗਦਾਰੀ ਦਾ ਕੰਮ ਕਰਦਾ ਪਿਆ ਸੀ, ਕਲੱਬਾਂ ਤੋਂ ਪੈਸੇ ਇਕੱਠੇ ਕਰਦਾ ਪਿਆ ਸੀਗਾ। ਤੇ ਸਵਾਲ ਇਹ ਵੀ ਉੱਠਦੇ ਪਏ ਸੀ ਕਿ ਜਿਹੜੀ ਕੋਠੀ ਉਹਨਾਂ ਦੇ ਬਣਦੀ ਪਈ ਪਿੰਡ ਦੇ ਵਿੱਚ, ਕਿਉਂਕਿ ਲਗਭਗ 2-3 ਉਹਨਾਂ ਦੇ ਘਰ ਜੋ ਪਤਾ ਲੱਗ ਰਹੇ ਸੀ ਹੈਗੇ ਪਿੰਡ ਦੇ ਵਿੱਚ, ਤੇ ਇੱਕ ਹੋਰ ਕੋਠੀ ਬਣਦੀ ਪਈ ਸੀ ਜਿਹਦੀ ਨੀਹਾਂ ਪੈ ਰਹੀ ਸੀ, ਤੇ ਲੋਕ ਸਵਾਲ ਕਰ ਰਹੇ ਸੀ ਕਿ ਪੈਸੇ ਕਿੱਥੋਂ ਆ ਰਹੇ ਸੀ।
ਹੂੰ
ਤੇ ਪਿਓ ਦਾ ਕਹਿਣਾ ਸੀਗਾ ਕਿ ਪੁੱਤ ਦੀ ਮਿਹਨਤ ਦੀ ਕਮਾਈ ਹੈਗੀ, ਕੋਈ ਹੋਰ ਕਮਾਈ ਨਹੀਂ ਹੈਗੀ। ਕਿਉਂਕਿ ਦੇਖੋ, ਚਾਚੇ ਨਾਲ ਵੀ ਅਸੀਂ ਗੱਲ ਕੀਤੀ, ਚਾਚੇ ਦਾ ਸੀਗਾ ਯਾਰਾਨਾ ਵਾਲਾ ਸੀਗਾ ਸਿਸਟਮ ਉਹਨਾਂ ਦਾ ਨਾ, ਤੇ ਉਹ ਕਹਿੰਦੇ ਕਿ ਨਾ ਮੈਂ ਤੱਕ ਸੁਣਿਆ ਹੈਗਾ ਕਦੇ ਲਾਰੈਂਸ ਬਾਰੇ ਉਹਦੇ ਮੂੰਹ ਤੋਂ ਸੁਣਿਆ, ਨਾ ਹੀ ਕਦੇ ਗੋਲਡੀ ਬਰਾੜ ਬਾਰੇ ਸੁਣਿਆ ਹੈਗਾ।
ਹੂੰ
ਤੇ ਦੂਜੀ ਗੱਲ ਇਹ ਕਹਿੰਦੇ ਜੇ ਕੁਝ ਹੋਇਆ ਵੀ ਤੇ ਇਹ ਪੁਲਿਸ ਦਾ ਕੰਮ ਹੈ, ਉਹ ਇਨਵੈਸਟੀਗੇਸ਼ਨ ਕਰੇਗੀ, ਸਾਡਾ ਤਾਂ ਪੁੱਤ ਜਾ ਚੁੱਕਾ ਹੋਇਆ। ਪਰਿਵਾਰ ਦੀ ਗੱਲ ਕਰੀਏ ਤੇ ਉਹਨਾਂ ਦੇ ਪਿਤਾ ਨੇ ਦਾਅਵਾ ਕੀਤਾ, ਉਹਨਾਂ ਨੇ ਕਿਹਾ ਕਿ ਦਸਵੇਂ ਪਾਤਸ਼ਾਹ ਜਿਹੜੇ ਗੁਰੂ ਹੈ ਜਿਹੜੇ ਉਹਨਾਂ ਦੇ ਘਰ ਵਿੱਚ ਰਹਿ ਕੇ ਗਏ ਹੈਗੇ, ਤੇ ਸਾਡਾ ਤਾਂ ਸਿੱਖੀ ਨਾਲ ਕਹਿੰਦੇ ਬਹੁਤ ਲਗਾਵ ਹੈ, ਸਿੱਖੀ ਨਾਲ ਬਹੁਤ ਜੁੜਾਵ ਹੈਗਾ ਵਾ, ਤੇ ਮੁੰਡਾ ਸਾਡਾ ਜਿਹੜਾ ਕਿ ਬੱਚਿਆਂ ਨੂੰ, ਖਾਸ ਕਰ ਜਿਹੜੇ ਪਿੰਡ ਦੇ ਕਹਿ ਸਕਦੇ ਕਮਜ਼ੋਰ ਵਰਗ ਦੇ ਬੱਚੇ ਹੁੰਦੇ ਆ, ਨਸ਼ਿਆਂ ਤੇ ਹਟਾ ਕੇ ਉਹਨਾਂ ਨੂੰ ਕਬੱਡੀ ਵੱਲ ਲਾਉਂਦਾ ਪਿਆ ਸੀ।
ਹੂੰ
ਤੇ ਕਹਿੰਦੇ ਜਦੋਂ ਇਹ ਕੁਝ ਹੋਇਆ ਤੇ ਸਾਡੇ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਸਾਨੂੰ ਤਾਂ ਸਮਝ ਹੀ ਨਹੀਂ ਆਉਂਦਾ ਪਿਆ।
ਕਬੱਡੀ ਦਾ ਵੱਡਾ ਪ੍ਰਮੋਟਰ ਰਿਹਾ Rana Balachauriya, ਉਹਦੀ ਟੀਮ ਬੜੀ ਪਾਵਰਫੁਲ ਟੀਮ ਸੀ, ਫਾਈਨਲ ਤੱਕ ਪਹੁੰਚਣ ਵਾਲੀ ਸੀ, ਕਈ ਟੂਰਨਾਮੈਂਟ ਜਿੱਤੇ, ਬੜਾ ਵੱਡਾ ਨਾਂ ਸੀ Rana Balachauriya ਦਾ।
ਹੂੰ ਹੂੰ
ਤਾਂ ਹੁਣ ਜਦੋਂ ਕਹਿ ਦਿੱਤਾ ਕਿ ਕਲੱਬਾਂ ਤੋਂ ਪੈਸੇ ਇਕੱਠੇ ਕਰਦਾ, ਔਰ ਉਸ ਵੇਲੇ ਜਦੋਂ ਤੁਸੀਂ ਸਵਾਲ ਪੁੱਛਿਆ, ਜਦੋਂ ਇਹ ਬੜਾ ਔਖਾ ਹੁੰਦਾ ਕਿ ਪਰਿਵਾਰ ਨੂੰ ਇਹ ਸਵਾਲ ਪੁੱਛਣਾ ਜਦੋਂ ਪਰਿਵਾਰ ਔਖੀ ਘੜੀ ਦੇ ਵਿੱਚ ਹੈ, ਪਰਿਵਾਰ ਦੀ ਬੋਡੀ ਲੈਂਗੁਏਜ ਕਿਵੇਂ ਦੀ ਸੀ, ਕੀ ਉਹਨਾਂ ਦਾ ਹਾਵ ਭਾਵ ਸੀਗਾ ਔਰ ਕੀ ਉਹ ਕਹਿ ਰਹੇ ਸੀਗੇ ਕਿ ਜਦੋਂ ਲਾਰੈਂਸ ਦਾ ਕਰਿੰਦਾ ਦੱਸਿਆ ਜਾ ਰਿਹਾ ਸੀ?
ਦੇਖੋ, ਪਰਿਵਾਰ ਸਾਫ਼ ਤੌਰ ਤੇ ਕਲੀਅਰ ਕਰਨਾ ਚਾਹੁੰਦਾ ਸੀਗਾ, ਕਿਉਂਕਿ ਉਹਨਾਂ ਨੂੰ ਪਤਾ ਸੋਸ਼ਲ ਮੀਡੀਆ ਤੇ ਪਹਿਲੇ ਦਿਨ ਤੋਂ ਚੀਜ਼ਾਂ ਚੱਲਦੀ ਪਈ, ਜਦੋਂ ਇਸ ਚੀਜ਼ ਦੀ ਪੋਸਟ ਪੈਂਦੀ ਹੈ ਉਦੋਂ ਹੀ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ।
ਹੂੰ
ਕਿਤੇ ਨਾ ਕਿਤੇ ਉਹਦੀ ਕਹਿ ਦਿੱਤਾ ਸੀਗਾ ਕਿ ਇਹਨੂੰ ਗੈਂਗਵਾਰ ਦਾ ਨਾਮ ਦਿੱਤਾ ਜਾ ਰਿਹਾ ਸੀਗਾ, ਤੇ ਪਰਿਵਾਰ ਇਹੀ ਚੀਜ਼ ਨੂੰ ਬਾਰ-ਬਾਰ ਕਲੈਰੀਫਾਈ ਕਰਦਾ ਪਿਆ। ਉਹ ਕਹਿੰਦਾ ਕਿ ਜੇਕਰ ਲਿੰਕ ਵੀ ਹੈਗੇ ਆ, ਉਹ ਕਹਿੰਦੇ ਇਹ ਤਾਂ ਪੁਲਿਸ ਦਾ ਕੰਮ ਹੈ, ਕਿਉਂਕਿ ਦੇਖੋ ਐਸਐਸਪੀ ਮੋਹਾਲੀ ਨੇ ਕਾਨਫਰੰਸ ਕੀਤੀ, ਉਹਦੇ ਵਿੱਚ ਸਾਫ਼ ਤੌਰ ਤੇ ਕਿਹਾ ਕਿ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਜ਼ਿਕਰ ਹੁੰਦਾ, ਉਹ ਕਹਿੰਦੇ ਸਿੱਧੂ ਮੂਸੇਵਾਲੇ ਕੇਸ ਨੂੰ ਲਗਭਗ 2-2.5 ਸਾਲ ਹੋ ਚੁੱਕੇ ਹੋਏ ਆ, ਇੰਨਾ ਹਾਈ ਪ੍ਰੋਫਾਈਲ ਕੇਸ ਸੀਗਾ, ਹਰ ਇੱਕ ਪੱਖ ਤੋਂ ਜਾਂਚ ਹੋਈ ਹੈ।
ਹੂੰ
ਕਹਿੰਦੇ ਕਦੀ ਵੀ ਕਿਤੇ ਵੀ ਨਾਮ ਤਾਂ ਸੁਣਨ ਚ ਆਇਆ ਨਹੀਂ ਹੈਗਾ, ਨਾ ਸਾਡੇ ਪਿੰਡ ਵਿੱਚ ਪੁਲਿਸ ਆਈ, ਕਿਉਂਕਿ ਜਦੋਂ ਅਸੀਂ ਇੰਟਰਵਿਊ ਕਰਦੇ ਪਏ ਸੀ ਤਾਂ ਪਿੰਡ ਦੇ ਲੋਕ ਵੀ ਨੇੜੇ ਬੈਠੇ ਹੋਏ ਸੀ, ਉਹ ਵੀ ਵਿੱਚ ਵਿੱਚ ਬੋਲਦੇ ਪਏ ਸੀ, ਕਹਿੰਦੇ ਬੇਟਾ ਜੇ ਇੱਦਾਂ ਕੁਝ ਹੁੰਦਾ ਸਾਡੇ ਪਿੰਡ 'ਚ ਪੁਲਿਸ ਆਉਂਦੀ, ਸਾਨੂੰ ਵੀ ਪਤਾ ਲੱਗਦਾ ਕਿ ਹਾਂ ਵੀ ਇਹਨਾਂ ਦੇ ਮੁੰਡੇ ਦਾ ਕੋਈ ਰੋਲ ਹੈਗਾ, ਪਰ ਕਹਿੰਦੇ ਇੱਦਾਂ ਦਾ ਕਦੀ ਵੀ ਨਹੀਂ ਹੋਇਆ ਹੈਗਾ।
ਹੂੰ ਹੂੰ
ਉਲਟਾ ਸਾਡੇ ਜਿਹੜੇ ਬੱਚੇ ਸੀ, ਜਿਹੜੇ ਨੌਜਵਾਨ ਸੀ ਪਿੰਡ ਦੇ, ਉਹਨਾਂ ਨੂੰ ਇਕੱਠੇ ਕਰਦਾ ਸੀ, ਉਹਨਾਂ ਨੂੰ ਜਿਹੜਾ ਕਿ ਨਾਲ ਲੈ ਕੇ ਜਾਂਦਾ ਸੀ ਤਾਂ ਕਿ ਕਬੱਡੀ ਵੱਲ ਆ ਸਕੇ ਉਹਨਾਂ ਨੂੰ।
ਪੰਕਜ, ਇੱਕ ਚੀਜ਼ ਦਾ ਹੋਰ ਜ਼ਿਕਰ ਕੀਤਾ, ਇੰਟਰਵਿਊ ਤੁਸੀਂ ਨੇ ਸਾਰੀ ਸੁਣੀ ਆ, ਅੰਤ ਕੀ ਆ, ਇਹ ਮਸਲਾ ਨਿਬੜੇਗਾ ਕਿਵੇਂ? ਲਾਰੈਂਸ ਬੰਬੀਹਾ ਗੈਂਗ ਇੱਕ ਦੂਜੇ ਦੇ ਆਹਮੋ ਸਾਹਮਣੇ ਨੇ, ਅੱਗੇ ਇਹਨਾਂ ਦੇ ਗੈਂਗ ਬਣੇ ਹੋਏ ਨੇ, ਇਹ ਮਸਲਾ ਨਿਬੜੂਗਾ ਕਿਵੇਂ? ਇੱਕ ਦੂਜੇ ਦੇ ਬੰਦੇ ਮਾਰਦੇ ਰਹਿਣਗੇ ਜਾਂ ਕੋਈ ਗੱਲ ਟਿਕਾਣੇ ਵੀ ਲੱਗੇਗੀ?
ਦੇਖੋ, ਇਹ ਪੁਲਿਸ ਦੇ ਲਈ ਇੱਕ ਵੱਡੀ ਚੁਣੌਤੀ ਹੈ ਕਿ 22 ਸਾਲ ਦਾ, 30 ਸਾਲ ਦਾ, 35 ਸਾਲ ਦਾ ਮੁੰਡਾ ਜਿਹਨੂੰ ਪਰਿਵਾਰ ਦੀ, ਕਿਉਂਕਿ ਇੱਕੋ ਇੱਕ ਪੁੱਤ ਨੇ ਅੱਜ ਕੱਲ੍ਹ ਬੜੇ ਚਾਵਾਂ ਨਾਲ, ਕਿਉਂਕਿ ਉਹ ਸਮਾਂ ਨਹੀਂ ਹੈ ਕਿ 5-5 6-6 ਪੁੱਤ ਹੋਣ, ਇੱਕ ਇੱਕ ਪੁੱਤ ਹੈ। ਉਹਨੂੰ ਕਹਿੰਦੇ ਕਿ ਜਿਮ ਮਿਸ ਨਹੀਂ ਕਰਦਾ ਸੀਗਾ, ਜਿਮ ਰੈਗੂਲਰ ਜਾਂਦਾ ਸੀ। ਮੈਂ ਤੁਹਾਡਾ ਇੰਟਰਵਿਊ ਸੁਣ ਰਿਹਾ ਸੀ, ਤਾਂ ਇੱਕ ਪੁੱਤ ਦਾ ਚਲੇ ਜਾਣਾ, ਔਰ ਸਿਰਫ ਮਾਪਿਓ ਤੇ ਨਹੀਂ, ਕੁਝ ਦਿਨ ਪਹਿਲਾਂ ਵਿਆਹ ਹੋਇਆ, ਉਸ ਧੀ ਤੇ ਉਸ ਕੁੜੀ ਤੇ ਕੀ ਬੀਤ ਰਹੀ ਹੋਏਗੀ ਇਹ ਸਿਰਫ ਉਹੀ ਦੱਸ ਸਕਦੀ ਹੈ। ਤਾਂ ਕਿਸੇ ਵੀ ਗੈਂਗ 'ਚ ਕਿਸੇ ਦਾ ਵੀ ਮੈਂਬਰ ਜਾਵੇ, ਉਹ ਟੋਟਲੀ ਗਲਤ ਹੈ।
ਬਿਲਕੁਲ।
ਇਹ ਕਤਲ ਰੁਕਣੇ ਚਾਹੀਦੇ ਨੇ। ਇਸ ਤਰੀਕੇ ਨਾਲ ਗੈਂਗਵਾਰ ਪੰਜਾਬ ਦੇ ਲਈ ਇੱਕ ਧੱਬਾ ਹੈ, ਪੰਜਾਬ ਦੇ ਲਈ ਇੱਕ ਕਲੰਕ ਹੈ, ਇਹ ਰੁਕਣੇ ਚਾਹੀਦੇ ਨੇ। ਆਪਸੀ ਦੁਸ਼ਮਣੀਆਂ ਨੇ, ਟੇਬਲ ਟੋਕ ਟੇਬਲ ਤੇ ਬੈਠ ਕੇ ਡਿਸਕਸ ਹੋਣਾ ਚਾਹੀਦਾ। ਇਹ ਨਹੀਂ ਹੈ
ਨਾਲੇ ਪੰਕਜ, ਇੱਕ ਚੀਜ਼ ਹੋਰ ਆ ਵੀ ਹੈ ਤਾਂ ਪੰਜਾਬ ਦੇ ਨੌਜਵਾਨ ਨਾ।
ਹੈ ਤਾਂ ਪੰਜਾਬ ਦੇ ਨੌਜਵਾਨ, ਔਰ ਪੰਜਾਬ ਨੂੰ ਹੁਣ ਕਿਸ ਨਜ਼ਰੀਏ ਨਾਲ ਦੇਖਿਆ ਜਾਏਗਾ ਦੁਨੀਆ ਦੇ ਵਿੱਚ?
ਹਾਂ। ਹੂੰ ਹੂੰ
ਜਿਹੜਾ ਪੰਜਾਬ ਗੁਰੂਆਂ ਦੀ ਧਰਤੀ ਹੈ, ਜਿਹੜਾ ਪੰਜਾਬ ਫੌਜ ਦੇ ਵਿੱਚ ਜਾਂਦਾ ਸੀ, ਜਿਹੜਾ ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਦੁਨੀਆ ਪਲਟ ਸਕਦੀ ਹੈ, ਉਹ ਗੈਂਗਵਾਰ ਵਾਲੇ ਪਾਸੇ ਇੱਕ ਵਾਰ ਫਿਰ।
ਹੂੰ
ਹਾਲਾਂਕਿ ਅਸੀਂ ਇਸ ਇੰਟਰਵਿਊ 'ਚ ਕੀ ਸੱਚ ਹੈ ਕਿਵੇਂ ਹੈ ਉਹ ਤਾਂ ਨਹੀਂ, ਜਿਹੜਾ ਇੰਟਰਵਿਊ ਅਸੀਂ ਸੁਣਿਆ ਉਸਨੇ ਇਸ ਗੱਲ ਦਾ ਵੀ ਜ਼ਿਕਰ ਕਰ ਦਿੱਤਾ, ਕਹਿੰਦਾ ਕਿ ਐਸ਼ਪ੍ਰੀਤ ਮੇਰਾ ਦੋਸਤ ਜ਼ਰੂਰ ਹੈ, ਲੇਕਿਨ ਇਸ ਪੂਰੇ ਕਤਲਕਾਂਡ ਦੇ ਵਿੱਚ ਸ਼ਾਮਲ ਨਹੀਂ ਸੀ।
ਹੂੰ ਹੂੰ ਜਿਹੜਾ ਦਿੱਲੀ ਤੋਂ ਫੜਿਆ ਕੱਲ।
ਜਿਹੜਾ ਦਿੱਲੀ ਏਅਰਪੋਰਟ ਤੋਂ ਫੜਿਆ, ਰੂਸ ਜਾ ਰਿਹਾ ਸੀ, ਕਹਿੰਦੇ ਕਿ ਪੰਜਾਬ ਪੁਲਿਸ ਨੇ ਉਹਨੂੰ ਗਲਤ ਫੜਿਆ।
ਓਕੇ। ਹੂੰ ਹੂੰ
ਇਹ ਜਿਹੜਾ ਉਹ ਗੈਂਗਸਟਰ ਹੈ ਉਹ ਇਸ ਗੱਲ ਦਾ ਜ਼ਿਕਰ ਕਰ ਰਿਹਾ। ਉਹਨੇ ਇਹ ਵੀ ਕਹਿ ਦਿੱਤਾ ਕਿ ਰਾਣਾ ਲੋਰੈਂਸ ਦਾ ਕਰਿੰਦਾ ਜਿਹੜਾ ਅਸੀਂ ਕਿਹਾ ਹੀ ਕਿ ਉਹ ਕਹਿ ਰਿਹਾ ਵਾ, ਉਹਨੇ ਕਿਹਾ ਕਿ ਪਲੇਅਰਾਂ ਨੂੰ ਦਬਾਉਂਦਾ ਸੀ ਰਾਣੇ ਨੇ ਲੋਰੈਂਸ ਤੋਂ ਕਈ ਫੋਨ ਕਰਾਏ, ਕਲੱਬਾਂ ਤੋਂ ਰੰਗਦਾਰੀ ਲਈ, ਜਿਹੜੇ ਅੱਜ ਕੱਲ੍ਹ ਪੱਬ ਕਲੱਬ ਨੇ ਉਹਨਾਂ ਤੋਂ ਕਈ ਥਾਵਾਂ ਤੋਂ ਰੰਗਦਾਰੀ ਲਈ।
ਹੂੰ ਹੂੰ
ਇੱਕ ਗੱਲ ਹੋਰ ਇੰਟਰਵਿਊ ਦੇ ਵਿੱਚ ਪੁੱਛੀ ਗਈ ਕਿ ਤੁਹਾਡੀ ਆਪਸੀ ਲੜਾਈ ਹੈ, ਤੁਸੀਂ ਆਪਸ 'ਚ ਇੱਕ ਦੂਜੇ ਨੂੰ ਜੋ ਮਰਜ਼ੀ ਕਰੋ, ਕਿਸੇ ਦੀ ਮਾਂ ਨੂੰ ਮਾਰ ਦੇਣਾ ਉਹ ਬੇਹੱਦ ਗਲਤ ਹੈ।
ਹੂੰ
ਜੱਗੂ ਭਗਵਾਨਪੁਰੀਏ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ।
ਬਿਲਕੁਲ।
ਉਹ ਕਹਿੰਦਾ ਕਿ ਗਲਤੀ ਨਾਲ ਕਤਲ ਹੋਇਆ, ਸਾਨੂੰ ਇਸ ਗੱਲ ਦਾ ਅਫਸੋਸ ਹੈ। ਪਰ ਮੈਨੂੰ ਲੱਗਦਾ ਕਿ ਇਹ ਕਹਿ ਦੇਣਾ ਕਤਲ ਤੋਂ ਬਾਅਦ ਕਿ ਅਫਸੋਸ ਹੈ, ਗਲਤੀ ਨਾਲ ਕਤਲ ਹੋਇਆ, ਗੱਲ ਇੱਥੇ ਖਤਮ ਨਹੀਂ ਹੋ ਜਾਂਦੀ।
ਹੂੰ
ਕਿਸੇ ਦੀ ਮਾਂ ਚਲੇਗੀ, ਕਿਸੇ ਦਾ ਪੁੱਤ ਚਲਾ ਗਿਆ।
ਖਤਮ ਨਹੀਂ ਹੁੰਦੀ। ਹੂੰ
ਗੈਂਗਸਟਰ ਜਿਹੜੇ ਨੇ ਇਹ ਗਲਤ ਕਰ ਰਹੇ ਨੇ।
ਹੂੰ
ਇਹ
ਉਹ ਦੁਸ਼ਮਣੀ ਵਧਣੀ ਹੈ ਇਸ ਤੋਂ ਬਾਅਦ ਤਾਂ ਹੋਰ ਚੀਜ਼ਾਂ ਵਧਣੀ, ਕਿਉਂਕਿ ਲਗਾਤਾਰ ਦੇਖਦੇ ਜੇ ਲਾਰੈਂਸ ਗੁਰਗਾ ਮਾਰਦਾ ਤੇ ਦੂਜੇ ਪਾਸੇ ਹੁਣ ਉਹ ਮਾਰਨੇ
ਹਾਂ
ਹੂੰ ਪੋਸਟ ਨਾਲ ਦੀ ਨਾਲ, ਬਿਲਕੁਲ।
ਸ਼ੁਰੂ ਕਰ ਚੁੱਕੇ ਆ, ਮਰਦੇ ਤਾਂ ਪੰਜਾਬ ਦੇ ਪੁੱਤ ਹੀ ਪਏ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਸ਼ੂਟਰ ਆ ਰਹੇ ਉਹਨਾਂ ਦੀ ਏਜ ਕੀ ਹੈ, 20, 22, 24 ਸਾਲ, ਯਾਨੀ ਕਿ ਮਰ ਵੀ ਉਹਨੇ ਕੇਸ ਦੇ ਰਹੇ ਹੈ।
ਹੂੰ
ਤੇ ਅਸੀਂ ਗੱਲ ਕਰਦੇ ਕਿ ਸਾਡੀ ਨੌਜਵਾਨ ਪੀੜ੍ਹੀ ਕਿੱਥੇ ਜਾ ਰਹੀ ਹੈ।
ਹੂੰ
ਦੇਖੋ, ਇੱਕ ਸਿੱਧੂ ਮੂਸੇਵਾਲੇ ਦੇ ਕਤਲ ਦਾ ਬੜਾ ਜ਼ਿਕਰ ਹੁੰਦਾ ਹੈ। ਜ਼ਿਕਰ ਇਸ ਕਰਕੇ ਹੁੰਦਾ ਹੈ ਕਿ ਇਹ ਕੇਸ ਹਾਈ ਪ੍ਰੋਫਾਈਲ ਕਦੋਂ ਹੁੰਦੇ ਨੇ? ਵਿੱਕੀ ਮਿੱਡੂਖੇੜਾ ਦਾ ਕਤਲ ਹੁੰਦਾ ਹੈ, ਉਸ ਦੇ ਪਿੱਛੇ ਇੱਕ ਗੈਂਗ ਜ਼ਿੰਮੇਵਾਰੀ ਲੈਂਦੀ ਹੈ।
ਹੂੰ
ਫਿਰ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਸ਼ਗਨਪ੍ਰੀਤ ਫਿਰ ਦੱਸਿਆ ਗਿਆ ਕਿ ਮੈਨੇਜਰ ਹੈ, ਹੁਣ ਸ਼ਗਨਪ੍ਰੀਤ ਦੇ ਉੱਤੇ ਕਈ ਸਾਰੀਆਂ ਗੱਲਾਂ ਚੱਲੀਆਂ।
ਸ਼ਗਨਪ੍ਰੀਤ ਵੀ ਉਦੋਂ ਹੀ ਸਾਹਮਣੇ ਆਉਂਦਾ ਨਾਮ। ਹੂੰ
ਸ਼ਗਨਪ੍ਰੀਤ ਨੇ ਕਿਹਾ ਕਿ ਮੇਰਾ ਕੋਈ ਰੋਲ ਨਹੀਂ, ਉਹਨੇ ਵੀ ਇੱਕ ਇੰਟਰਵਿਊ ਦਿੱਤਾ। ਅੱਜ ਜਿਹੜਾ ਗੈਂਗਸਟਰ ਸਾਹਮਣੇ ਆਇਆ, ਉਸਨੇ ਕਹਿ ਦਿੱਤਾ ਕਿ ਸ਼ਗਨਪ੍ਰੀਤ ਮੇਰੇ ਨਾਲ ਫੋਨ ਤੇ ਸੰਪਰਕ ਦੇ ਵਿੱਚ ਸੀ। ਕਹਿੰਦੇ ਕਿ ਜਿਹੜਾ ਕਤਲ ਕਰਾਇਆ ਉਹ ਲੱਕੀ ਪਟਿਆਲ ਦਾ ਕੋਈ ਰੋਲ ਨਹੀਂ ਹੈ, ਉਸ ਦੀ ਗੈਂਗ ਦਾ ਕੋਈ ਰੋਲ ਨਹੀਂ ਹੈ, ਇਹ ਮੈਂ ਤੇ ਸ਼ਗਨਪ੍ਰੀਤ ਨੇ ਮਿਲ ਕੇ ਇਹ ਸਾਰਾ ਸਟ੍ਰੈਟਜੀ, ਸਾਰਾ ਕਾਂਡ ਜਿਹੜਾ ਵਾ ਉਹ ਕੀਤਾ। ਸ਼ਗਨਪ੍ਰੀਤ ਦਾ ਨਾਮ ਇੱਕ ਵਾਰ ਫਿਰ ਸੁਰਖੀਆਂ 'ਚ ਆ ਗਿਆ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ।
ਬਿਲਕੁਲ, ਸੋ ਇਹ ਚੀਜ਼ਾਂ ਲਗਾਤਾਰ ਚੱਲਦੀਆਂ ਆ ਰਹੀਆਂ ਨੇ, ਇੱਕ ਦੂਜੇ ਦੇ ਕਤਲ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਲਈ ਜਾਂਦੀ ਹੈ। ਵੱਡਾ ਸਵਾਲ ਹੈ ਕਿ ਪੰਜਾਬ ਦੇ ਪੁੱਤ ਮਰ ਰਹੇ ਨੇ, ਉਹਨਾਂ ਦੇ ਕਤਲ ਹੋ ਰਹੇ ਨੇ, ਕਬੱਡੀ ਨੂੰ ਕਿਤੇ ਨਾ ਕਿਤੇ ਢਾਹ ਲੱਗਦੀ ਹੋਈ ਵੀ ਸਿੱਧੇ ਤੌਰ ਤੇ ਨਜ਼ਰ ਆਉਂਦੀ ਹੈ। ਹੁਣ ਕਦੋਂ ਤੱਕ ਇਹ ਚੀਜ਼ਾਂ ਖਤਮ ਹੋਣਗੀਆਂ? ਪੁਲਿਸ ਦੇ ਲਈ ਵੀ ਇਹ ਇੱਕ ਵੱਡੀ ਚੁਣੌਤੀ ਹੈ, ਸਰਕਾਰ ਦੇ ਲਈ ਵੀ। ਹੁਣ ਇਹ ਵੀ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹਨਾਂ ਮੁਲਜ਼ਮਾਂ ਨੂੰ ਪੁਲਿਸ ਕਾਬੂ ਕਰਦੀ ਹੈ ਔਰ ਸਲਾਖਾਂ ਦੇ ਪਿੱਛੇ ਖੜਾ ਕਰਦੀ ਹੈ।